ਤੁਹਾਡਾ ਅੱਜ ਦੇ ਵਿਊ ਪੁਆਇੰਟ ਪ੍ਰੋਗਰਾਮ 'ਚ ਸਵਾਗਤ ਹੈ। ਅੱਜ ਮੈਂ ਗੱਲ ਕਰੂੰਗਾ ਪੰਜਾਬ ਤੋਂ ਨਵੇਂ ਰਾਜ ਸਭਾ ਮੈਂਬਰ ਦੀ ਨਿਯੁਕਤੀ ਉੱਤੇ ਹੋ ਰਹੇ ਵਿਵਾਦ ਤੇ। ਇਸ ਵਿਵਾਦ ਦਾ ਮੁੱਖ ਬਿੰਦੂ ਹੈ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ। ਵੈਸੇ ਤਾਂ ਮੈਨੂੰ ਇਹ ਜਿਹੜਾ ਵਿਵਾਦ ਆ ਉਹ ਬਿਲਕੁਲ ਬੇਲੋੜਾ ਲੱਗਦਾ, ਪਰ ਜਿਸ ਤਰੀਕੇ ਨਾਲ ਸਾਰਾ ਘਟਨਾਕ੍ਰਮ ਸਾਹਮਣੇ ਆਇਆ ਉਸ ਤੋਂ ਇੱਕ ਡੂੰਘੀ ਡੂੰਘੀ ਸਾਜ਼ਿਸ਼ ਦੀ ਸ਼ੰਕਾ ਜ਼ਰੂਰ ਪੈਦਾ ਹੁੰਦੀ ਹੈ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਰਾਜ ਸਭਾ ਚੋਣ ਜਿਹੜੀ ਹੈ, ਜੇ ਲੋੜ ਪਈ ਤੇ ਉਹ ਚੋਣ ਚੌਵੀ ਅਕਤੂਬਰ ਨੂੰ ਹੋਣ ਜਾ ਰਹੀ ਹੈ, ਤੇ ਉਸ ਲਈ ਆਪ ਦੇ ਉਮੀਦਵਾਰ ਨੇ ਜਾਣੇ ਮਾਣੇ ਪੰਜਾਬ ਦੇ ਉਦਯੋਗਪਤੀ ਰਜਿੰਦਰ ਗੁਪਤਾ। ਉਸ ਤੋਂ ਬਾਅਦ ਮੈਦਾਨ 'ਚ ਆਇਆ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ, ਜੋ ਆਪਣੇ ਆਪ ਨੂੰ ਜਨਤਾ ਪਾਰਟੀ ਦਾ ਪ੍ਰਧਾਨ ਦੱਸਦਾ। ਪਰ ਨਵਨੀਤ ਚਤੁਰਵੇਦੀ ਦੇ ਜਿਹੜੇ ਕਾਗਜ਼ ਉਹ ਰੱਦ ਹੋ ਗਏ। ਕਾਰਨ, ਚੋਣ ਲਈ ਰਿਟਰਨਿੰਗ ਅਫਸਰ ਕੋਲ ਦਸ ਵਿਧਾਇਕਾਂ ਨੇ ਲਿਖਤੀ ਬਿਆਨ ਦਿੱਤਾ ਕਿ ਉਹਨਾਂ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ ਦਾ ਨਾਮ ਤਜਵੀਜ਼ ਨਹੀਂ ਕੀਤਾ, ਜੋ ਚਤੁਰਵੇਦੀ ਨੇ ਦਾਅਵਾ ਕੀਤਾ ਸੀ। ਰਿਟਰਨਿੰਗ ਅਫਸਰ ਦੇ ਉਹਨੇ ਜਦੋਂ ਤਜਵੀਜ਼ ਕਰਨ ਵਾਲੇ ਫਾਰਮ ਤੇ ਕੀਤੇ ਦਸਤਖਤਾਂ ਨੂੰ, ਸਿਗਨੇਚਰਸ ਨੂੰ ਕੰਪੇਅਰ ਕੀਤਾ ਤਾਂ ਉਹਨਾਂ ਮੁਤਾਬਕ ਇਹ ਫਰਜ਼ੀ ਨਿਕਲੇ। ਪਰ ਚਤੁਰਵੇਦੀ ਨੇ ਇੱਥੇ ਮੁੜ ਦਾਅਵਾ ਕੀਤਾ ਕਿ ਉਹਨਾਂ ਨੂੰ ਦਸ ਵਿਧਾਇਕਾਂ ਨੇ ਵਾਕਿਆ ਹੀ ਹਮਾਇਤ ਦਿੱਤੀ ਸੀ ਅਤੇ ਹੁਣ ਇਹ ਵਿਧਾਇਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦਬਾਅ ਹੇਠ, ਪ੍ਰੈਸ਼ਰ ਹੇਠ ਮੁਕਰਨ ਦੀ ਕੋਸ਼ਿਸ਼ ਕਰ ਰਹੇ ਆ, ਮੁੱਕਰ ਰਹੇ ਆ। ਨਾਮਜ਼ਦਗੀ ਦੇ ਕਾਗਜ਼ਾਂ ਦੇ ਸੈੱਟ 'ਚ ਤਜਵੀਜ਼ ਕਰਤਾ ਵਜੋਂ ਜਿਹੜੇ ਦਸ ਵਿਧਾਇਕਾਂ ਦੇ ਨਾਂ ਦਿੱਤੇ ਸਨ ਉਹ ਨੇ ਗੁਰਦੇਵ ਸਿੰਘ ਦੇਵ ਮਾਨ, ਨਾਭਾ ਤੋਂ ਵਿਧਾਇਕ ਨੇ, ਦਿਨੇਸ਼ ਚੱਢਾ ਰੋਪੜ ਤੋਂ, ਅਸ਼ੋਕ ਪਰਾਸ਼ਰ ਪੱਪੀ, ਰਮਨ ਅਰੋੜਾ, ਕੁੰਵਰ ਵਿਜੇ ਪ੍ਰਤਾਪ ਅੰਮ੍ਰਿਤਸਰ ਤੋਂ, ਜਸਬੀਰ ਸਿੰਘ ਸੰਧੂ, ਦਵਿੰਦਰਜੀਤ ਸਿੰਘ, ਵਿਜੇ ਸਿੰਗਲਾ, ਫੌਜਾ ਸਿੰਘ ਸਰਾਰੀ ਅਤੇ ਮਦਨ ਲਾਲ ਬੱਗਾ। ਇਹਨਾਂ ਦੇ ਨਾਂ ਕਾਗਜ਼ਾਂ ਤੇ ਸਨ ਤੇ ਨਾਲ ਹੀ ਇਹਨਾਂ ਦੇ ਦਸਤਖਤ ਵੀ, ਸਿਗਨੇਚਰਸ ਵੀ ਸਨ। ਉਹਨਾਂ ਵਿਧਾਇਕਾਂ ਨੇ ਕਿਹਾ ਕਿ ਉਹਨਾਂ ਨੇ ਤਾਂ ਦਸਤਖਤ ਕੀਤੇ ਹੀ ਨਹੀਂ, ਕਾਗਜ਼ਾਂ ਦੇ ਉੱਤੇ ਸਿਗਨੇਚਰਸ ਉਹਨਾਂ ਕੀਤੇ ਹੀ ਨਹੀਂ। ਪਰ ਸਵਾਲ ਇਹ ਵੀ ਹੈ ਕਿ ਨਵਨੀਤ ਚਤੁਰਵੇਦੀ ਨੇ ਨੱਬੇ ਪਚਾਨਵੇਂ ਆਪ ਵਿਧਾਇਕਾਂ ਵਿੱਚੋਂ ਇਹ ਦਸ ਵਿਧਾਇਕ ਕਿਸ ਬੁਨਿਆਦ ਤੇ ਚੁਣੇ, ਔਰ ਇਹਨਾਂ 'ਚੋਂ ਤੁਹਾਨੂੰ ਪਤਾ ਹੀ ਆ ਕਿ ਕਾਫੀ ਵਿਵਾਦਿਕ ਵੀ ਨੇ। ਕੀ ਪਾਰਟੀ 'ਚ ਪਾੜਾ ਪਾਉਣ ਦੀ ਇੱਕ ਸ਼ਰਾਰਤ ਸੀ ਜਾਂ ਫਿਰ ਇਸ ਪਿੱਛੇ ਕੋਈ ਹੋਰ ਰਾਜ਼ ਹੈ, ਹੋਰ ਕੋਈ ਡੂੰਘੀ ਸਾਜ਼ਿਸ਼ ਹੈ? ਦਿੱਕਤ ਇਹ ਵੀ ਆਈ ਕਿ ਰਿਟਰਨਿੰਗ ਅਫਸਰ ਦੇ ਦਫ਼ਤਰ 'ਚ ਨਵਨੀਤ ਚਤੁਰਵੇਦੀ ਕਿਸੇ ਵੀ ਵਿਧਾਇਕ ਨੂੰ ਜਦੋਂ ਉਹਨੂੰ ਕਿਹਾ ਗਿਆ ਵੀ ਤੂੰ ਇਹਨਾਂ ਨੂੰ ਪਛਾਣ, ਉਹ ਪਛਾਣ ਨਹੀਂ ਸਕਿਆ। ਇਸ ਕਰਕੇ ਨਵਨੀਤ ਚਤੁਰਵੇਦੀ ਦੇ ਕਾਗਜ਼ ਜਿਹੜੇ ਆ ਉਹ ਰਿਟਰਨਿੰਗ ਅਫਸਰ ਨੇ ਰੱਦ ਕਰਤੇ। ਇਹਨਾਂ ਵਿਧਾਇਕਾਂ ਨੂੰ ਕੁਝ ਨੇ ਰੋਪੜ, ਲੁਧਿਆਣਾ, ਮੋਗਾ, ਸਰਦੂਲਗੜ੍ਹ ਤੇ ਹੋਰ ਕਈ ਥਾਣਿਆਂ 'ਚ ਚਤੁਰਵੇਦੀ ਖਿਲਾਫ ਫੋਰਜਰੀ ਦਾ ਜਿਹੜਾ ਕੇਸ ਆ ਉਹ ਵੀ ਦਰਜ ਕਰਾਇਆ। ਉਧਰ ਚਤੁਰਵੇਦੀ ਨੇ ਚੰਡੀਗੜ੍ਹ ਪੁਲਿਸ 'ਚ ਇੱਕ ਸ਼ਿਕਾਇਤ ਕੀਤੀ ਕਿ ਉਹਦੀ ਜਾਨ ਨੂੰ ਪੰਜਾਬ ਸਰਕਾਰ ਤੋਂ ਜਾਂ ਕੁਝ ਲੋਕਾਂ ਤੋਂ ਖਤਰਾ ਵਾ। ਇਸੇ ਕਰਕੇ ਚੰਡੀਗੜ੍ਹ ਪੁਲਿਸ ਤੇ ਰੋਪੜ ਪੁਲਿਸ 'ਚ ਕੱਲ੍ਹ ਤੁਸੀਂ ਵੇਖਿਆ ਹੀ ਹੈ ਟਕਰਾਅ ਹੋਇਆ, ਆਪਸ 'ਚ ਗੋਲੀ ਚਲਦੀ ਚਲਦੀ ਮਸਾਂ ਹੀ ਬਚੀ। ਸਵਾਲ ਇਹ ਵੀ ਹੈ ਕਿ ਇਸ ਮਸਲੇ ਤੇ ਜੇ ਫੋਰਜਰੀ ਹੋਈ ਵੀ ਹੈ ਤਾਂ ਇਹਦੀ ਜੂਰਿਸਡਿਕਸ਼ਨ, ਇਹਦੀ ਇਨਕੁਆਇਰੀ ਦੀ ਜੂਰਿਸਡਿਕਸ਼ਨ ਜਿਹੜੀ ਆ ਉਹ ਕਿਸ ਪੁਲਿਸ ਦੀ ਹੈ, ਪੰਜਾਬ ਪੁਲਿਸ ਦੀ ਜਾਂ ਫਿਰ ਚੰਡੀਗੜ੍ਹ ਪੁਲਿਸ ਦੀ? ਇਹਦੇ ਤੇ ਹਾਲੇ ਫੈਸਲਾ ਹੋਣਾ ਬਾਕੀ ਆ। ਮਸਲਾ ਹਾਈ ਕੋਰਟ 'ਚ ਪਹੁੰਚ ਗਿਆ ਵਾ। ਦੇਖਣਾ ਇਹ ਵੀ ਹੋਵੇਗਾ ਕਿ ਹਾਈ ਕੋਰਟ ਐਮਐਲਏਜ਼ ਦੇ ਦਸਤਖਤਾਂ, ਸਿਗਨੇਚਰਸ ਦੀ ਸਹੀ ਸ਼ਨਾਖਤ ਲਈ ਕੀ ਫੋਰੈਂਸਿਕ ਜਾਂਚ ਦੇ ਹੁਕਮ ਦਿੰਦਾ ਹੈ ਜਾਂ ਨਹੀਂ। ਨਵਨੀਤ ਚਤੁਰਵੇਦੀ ਦੀ ਪੁੱਛਗਿੱਛ ਦੀ ਇਜਾਜ਼ਤ ਕਿਸ ਪੁਲਿਸ ਨੂੰ ਦਿੱਤੀ ਜਾਂਦੀ ਹੈ, ਪੰਜਾਬ ਪੁਲਿਸ ਨੂੰ ਜਾਂ ਚੰਡੀਗੜ੍ਹ ਪੁਲਿਸ ਨੂੰ? ਪਰ ਵੱਡਾ ਸਵਾਲ ਇਹ ਕਿ ਚਤੁਰਵੇਦੀ ਨੇ ਰਾਜ ਸਭਾ ਦੀ ਚੋਣ ਲਈ ਕਾਗਜ਼ ਭਲਾ ਕਿਉਂ ਭਰੇ? ਵੈਸੇ ਤਾਂ ਉਹ ਆਪਣੇ ਆਪ ਨੂੰ ਜਨਤਾ ਪਾਰਟੀ ਦਾ ਪ੍ਰਧਾਨ ਦੱਸਦਾ ਵਾ, ਪਰ ਕੀ ਉਹਦੇ ਪਿੱਛੇ ਭਾਜਪਾ ਜਾਂ ਕੋਈ ਹੋਰ ਕਿਸੇ ਸਿਆਸੀ ਪਾਰਟੀ ਦਾ ਹੱਥ ਆ? ਆਪਾਂ ਵੇਖਿਆ ਹੀ ਆ ਕਿ ਪੰਜਾਬ ਦੇ ਜਿਹੜੇ ਆਪ ਦੇ ਪ੍ਰਧਾਨ ਆ ਅਮਨ ਅਰੋੜਾ, ਉਹਨੇ ਸਿੱਧੇ ਇਲਜ਼ਾਮ ਜਿਹੜੇ ਆ ਉਹ ਲਾਏ ਆ।
ਚਤੁਰਵੇਦੀ, ਨਵਨੀਤ ਚਤੁਰਵੇਦੀ ਨਾਮ ਦੇ ਵਿਅਕਤੀ ਨੇ ਰਾਜ ਸਭਾ ਦੀ ਇੱਕ ਸੀਟ ਪੰਜਾਬ ਦੇ ਵਿੱਚੋਂ ਜੋ ਸੰਜੀਵ ਅਰੋੜਾ ਜੀ ਦੇ ਰਿਜ਼ਾਈਨ ਕਰਨ ਤੋਂ ਬਾਅਦ ਖਾਲੀ ਹੋਈ ਸੀਗੀ, ਉਹਦੇ ਲਈ ਨੋਮੀਨੇਸ਼ਨ ਭਰੀ। ਨੋਮੀਨੇਸ਼ਨ ਭਰਨ ਦਾ ਹੱਕ ਸਾਰੇ ਮੁਲਕ ਨੂੰ ਹੈ, ਜਿਹੜਾ ਮਰਜ਼ੀ ਭਰ ਸਕਦਾ ਹੈ, ਪਰ ਫਰਜ਼ੀਵਾੜੇ ਦੇ ਨਾਲ ਨੋਮੀਨੇਸ਼ਨਾਂ ਭਰ ਕੇ ਰਾਜ ਸਭਾ ਦੇ ਵਿੱਚ ਪਹੁੰਚਣਾ ਇਹ ਦੇਸ਼ ਤੇ ਦੇਸ਼ ਦੇ ਲੋਕਤੰਤਰ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਕੰਮ ਹੈ। ਤਾਂ ਇਸ ਸੋ ਕਾਲਡ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ, ਆਮ ਆਦਮੀ ਪਾਰਟੀ ਦੇ ਦਸ ਐਮਐਲਏਜ਼ ਦੇ ਨਾਂ ਐਜ਼ ਪ੍ਰਪੋਜ਼ਰਸ ਨਾਮ ਲਿਖ ਕੇ ਉਹਦੀ ਨੋਮੀਨੇਸ਼ਨ ਆਪਦੀ ਫਾਈਲ ਕਰ ਦਿੱਤੀ। ਨੋਮੀਨੇਸ਼ਨ ਦੇ ਉੱਪਰ ਸਿਰਫ ਨਾਮ ਨਾਮ ਸੀ ਆਮ ਆਦਮੀ ਪਾਰਟੀ ਦੇ ਦਸ ਐਮਐਲਏਆਂ ਦੇ, ਕਿਸੇ ਦੇ ਕੋਈ ਸਿਗਨੇਚਰ ਨਹੀਂ ਸੀਗੇ। ਦਿਨੇਸ਼ ਕੁਮਾਰ ਚੱਢਾ ਦੇ ਵੀ ਸਾਈਨ ਫੋਰਜ ਕੀਤੇ ਗਏ ਸੀਗੇ। ਉਹਨਾਂ ਨੇ ਰੋਪੜ ਪੁਲਿਸ ਨੂੰ ਕੰਪਲੇਂਟ ਦਿੱਤੀ ਤੇ ਰਾਤ ਨੂੰ ਦਸ ਵੱਜ ਕੇ ਪੈਂਤੀ ਮਿੰਟ ਦੇ ਉੱਪਰ ਇਸ ਵਿਅਕਤੀ ਦੇ ਉੱਪਰ ਜਾਲਸਾਜ਼ੀ ਦਾ ਪਰਚਾ ਜਿਹੜਾ ਉਹ ਦਰਜ ਹੋ ਗਿਆ। ਇਹ ਜੋ ਵਿਅਕਤੀ ਹੈ ਨਵਨੀਤ ਚਤੁਰਵੇਦੀ, ਉਹਦੇ ਅਰੈਸਟ ਵਾਰੰਟ ਨੇ ਜਿਹੜੇ ਉਹ ਵੀ ਨਿਕਲੇ ਹੋਏ ਨੇ। ਤੇ ਉੱਥੇ ਜਦੋਂ ਇਹਨੂੰ ਅਰੈਸਟ ਕਰਨ ਲੱਗੇ ਤੇ ਚੰਡੀਗੜ੍ਹ ਪੁਲਿਸ ਆਪਦੇ ਇਸ ਖਾਸਮ ਖਾਸ ਮਹਿਮਾਨ ਨੂੰ ਕੇਂਦਰ ਸਰਕਾਰ ਦੀਆਂ, ਭਾਜਪਾ ਦੀਆਂ ਹਦਾਇਤਾਂ ਦੇ ਉੱਪਰ ਇਹਨੂੰ ਬਚਾਉਣ ਦੇ ਲਈ ਆ ਗਈ।
ਘਟਨਾਕ੍ਰਮ ਤੋਂ ਜ਼ਾਹਿਰ ਹੈ ਕਿ ਜੇ ਕੋਈ ਸਾਜ਼ਿਸ਼ ਹੈ ਵੀ, ਜੇ ਹੈ ਵੀ ਸੀ ਤਾਂ ਉਸ ਵਾਸਤੇ ਸਹੀ ਹੋਮਵਰਕ ਜਿਹੜਾ ਵਾ ਨਵਨੀਤ ਚਤੁਰਵੇਦੀ ਨੇ, ਜਿਹੜੇ ਉਹਦੇ ਪਿੱਛੇ ਸੀ, ਉਹਨਾਂ ਨੇ ਨਹੀਂ ਕੀਤਾ।
ਕਾਨੂੰਨ ਤੇ ਰੂਲਾਂ ਮੁਤਾਬਿਕ ਰਾਜ ਸਭਾ ਦੀ ਨਾਮਜ਼ਦਗੀ ਲਈ ਦਸ ਵਿਧਾਇਕਾਂ ਦੀ ਲਿਖਤੀ ਸਹਿਮਤੀ ਚਾਹੀਦੀ ਹੈ, ਦਸ ਪਰਸੈਂਟ ਔਰ ਦਸ, ਟੋਟਲ ਦਸ। ਚਤੁਰਵੇਦੀ ਵੱਲੋਂ ਇਹ ਸਹਿਮਤੀ ਆਪ ਦੇ ਵਿਧਾਇਕਾਂ ਦੀ ਬਜਾਏ ਕਾਂਗਰਸ ਦੇ ਹੋਰ ਵਿਰੋਧੀ ਵਿਧਾਇਕਾਂ ਦੀ ਲਈ ਜਾ ਸਕਦੀ ਸੀ। ਦਸ ਤੇ ਨੰਬਰ ਪੂਰਾ ਹੋ ਹੀ ਸਕਦਾ ਸੀ, ਪਰ ਫਿਰ ਵੀ VOTING ਵੇਲੇ ਚਤੁਰਵੇਦੀ ਵਾਸਤੇ ਇੰਨੇ ਆਪ ਵਿਧਾਇਕਾਂ ਨੂੰ ਤੋੜਨਾ, ਪੰਜਾਹ ਸੱਠ ਨੂੰ ਤੋੜਨਾ, ਉਹਨਾਂ ਦੀ ਹਮਾਇਤ ਲੈਣੀ ਬਹੁਤ ਮੁਸ਼ਕਲ ਸੀ। ਪਰ ਵੋਟਾਂ ਤੱਕ ਉਹ ਆਪ ਸਰਕਾਰ ਨੂੰ ਇੱਕ ਵਕਤ ਜਿਹੜਾ ਵਾ ਉਹ ਜ਼ਰੂਰ ਪਾ ਸਕਦਾ ਸੀ। ਸ਼ਾਇਦ ਇਹੋ ਜਿਹਾ ਕੰਮ ਜਿਹੜਾ ਕ੍ਰਾਸ VOTING ਦਾ ਕੰਮ ਆ ਵਿਧਾਨ ਸਭਾ ਦੇ ਵਿੱਚ ਰਾਜ ਸਭਾ ਦੀ VOTING ਲਈ, ਇਹ ਸਾਲ ਦੋ ਹਜ਼ਾਰ ਤਿੰਨ ਤੋਂ ਪਹਿਲਾਂ ਕਾਫੀ ਸੌਖਾ ਸੀ। ਪਹਿਲਾਂ ਰਾਜ ਸਭਾ ਦੀ VOTING secret ballot ਦੇ ਤਹਿਤ ਹੀ ਹੀ ਹੁੰਦੀ ਸੀ। ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਰੈਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਹੈ ਜਿਹੜੀ ਉੱਨੀ ਸੌ ਇਕਵੰਜਾ ਦੀ, ਉਹਦੀ ਧਾਰਾ ਉਨਾਹਠ ਸੈਕਸ਼ਨ ਉਣਾਹਠ 'ਚ ਇੱਕ ਸੋਧ ਕੀਤੀ ਗਈ। ਰਾਜ ਸਭਾ ਚੋਣ ਲਈ ਕੋਈ ਵੀ ਸਿਆਸੀ ਪਾਰਟੀ ਜਿਹੜੀ ਆ ਉਹ ਜਿਵੇਂ ਵਿਧਾਨ ਸਭਾ ਸੈਸ਼ਨ 'ਚ ਵਿਪ ਜਾਰੀ ਕਰਦੀ ਹੈ, ਇਹਦੇ ਲਈ ਵਿਪ ਨਹੀਂ ਜਾਰੀ ਕਰ ਸਕਦੀ। ਪਰ ਇਸ ਦੋ ਹਜ਼ਾਰ ਤਿੰਨ ਦੀ ਸੋਧ ਤਹਿਤ ਵੋਟਾਂ ਵੇਲੇ ਹਰ ਮੈਂਬਰ ਨੂੰ ਆਪਣੀ ਵੋਟ ਆਪਣੀ ਪਾਰਟੀ ਦੇ ਏਜੰਟ ਨੂੰ ਦਿਖਾਉਣੀ ਪੈਂਦੀ ਹੈ, ਦਿਖਾ ਕੇ ਪਾਉਣੀ ਪੈਂਦੀ ਹੈ। ਇਹ ਲਾਜ਼ਮੀ ਆ। ਜੇ ਕੋਈ ਮੈਂਬਰ ਨਾ ਦਿਖਾਏ ਤਾਂ ਉਹ ਡਿਸਕੁਆਲੀਫਾਈ ਵੀ ਹੋ ਸਕਦਾ ਵਾ। ਹਾਂ, ਸਿਰਫ ਜਿਹੜੇ ਆਜ਼ਾਦ ਐਮ ਐਲ ਏ ਨੇ ਉਹਨਾਂ ਨੂੰ ਆਪਣੀ ਵੋਟ ਦਿਖਾਉਣ ਦੀ ਲੋੜ, ਕਿਸੇ ਵੀ ਏਜੰਟ ਨੂੰ ਜਾਂ ਕਿਸੇ ਨੂੰ ਦਿਖਾਉਣ ਦੀ ਲੋੜ ਨਹੀਂ। ਇਸੇ ਕਰਕੇ ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਸਾਲ ਹਿਮਾਚਲ ਚੋਣਾਂ 'ਚ ਛੇ ਕਾਂਗਰਸ ਦੇ ਵਿਧਾਇਕਾਂ ਨੇ ਵਿਧਾਨ ਸਭਾ 'ਚ ਵਿਧਾਨ ਸਭਾ ਚੋਣਾਂ ਵੇਲੇ, ਰਾਜ ਸਭਾ ਚੋਣਾਂ ਵੇਲੇ ਵਿਧਾਨ ਸਭਾ 'ਚ ਕ੍ਰਾਸ VOTING ਕੀਤੀ ਸੀ, ਜਿਸ ਕਰਕੇ ਕਾਂਗਰਸ ਦੇ ਉਮੀਦਵਾਰ ਜਿਹੜੇ ਸਨ ਰਾਜ ਸਭਾ ਵਾਸਤੇ ਅਭਿਸ਼ੇਕ ਮਨੂ ਸਿੰਘਵੀ, ਮਸ਼ਹੂਰ ਵਕੀਲ ਨੇ, ਉਹ ਹਾਰ ਗਏ ਸੀ ਤੇ ਭਾਜਪਾ ਦੇ ਉਮੀਦਵਾਰ ਹਰਸ਼ ਮਹਾਜਨ ਜਿੱਤ ਗਏ ਸਨ। ਉਹ ਛੇਆਂ ਨੂੰ ਫਿਰ ਵਿਧਾਨ ਸਭਾ ਸਪੀਕਰ ਨੇ ਡਿਸਕੁਆਲੀਫਾਈ ਕਰ ਦਿੱਤਾ ਸੀ। ਇਸੇ ਤਰ੍ਹਾਂ ਹੋਰ ਵੀ ਘਟਨਾਵਾਂ ਹੋਈਆਂ ਵਾ। ਦੋ ਹਜ਼ਾਰ ਸੋਲਾਂ 'ਚ ਹਰਿਆਣਾ 'ਚ ਵੀ ਆਜ਼ਾਦ ਉਮੀਦਵਾਰ ਡਾਕਟਰ ਸੁਭਾਸ਼ ਚੰਦਰ, ਉਹ ਭਾਜਪਾ ਦੀ ਮਦਦ ਲੈ ਕੇ, ਵੈਸੇ ਆਜ਼ਾਦ ਸੀ ਪਰ ਭਾਜਪਾ ਦੀ ਮਦਦ ਨਾਲ ਉਹ ਜਿੱਤੇ ਸਨ। ਉਸ ਵੇਲੇ ਆਰ ਕੇ ਆਨੰਦ ਹਾਰੇ ਸਨ। ਆਰ ਕੇ ਆਨੰਦ ਨੂੰ ਕਾਂਗਰਸ ਤੇ I N L D, Indian National Lok Dal ਦੇ ਸਾਂਝੇ ਉਮੀਦਵਾਰ ਵਜੋਂ ਪੇਸ਼ ਕੀਤਾ ਗਿਆ ਸੀ। ਉਸ ਵੇਲੇ ਅਖੀਰਲੇ ਮੌਕੇ ਕਾਂਗਰਸ ਦੇ ਕਈ ਵਿਧਾਇਕਾਂ ਨੇ ਆਪਣੇ ਬੈਲਟ ਪੇਪਰ ਖਾਲੀ ਛੱਡ ਦਿੱਤੇ ਸਨ ਔਰ ਇਸ ਮਸਲੇ ਕਰਕੇ ਕਾਂਗਰਸ ਤੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਲੀਡਰਾਂ 'ਚ ਬਹੁਤ ਵੱਡਾ ਬਵਾਲ, ਆਪਸ ਖਟਪਟ ਵੀ ਹੋ ਗਈ ਸੀ। ਮੈਨੂੰ ਯਾਦ ਹੈ ਕਿ ਇਹ ਕਿਵੇਂ ਕ੍ਰਾਸ VOTING ਦਾ ਸਿਲਸਿਲਾ ਬਹੁਤ ਸਾਲ ਪਹਿਲਾਂ ਪਹਿਲੀ ਵਾਰੀ ਮਹਾਰਾਸ਼ਟਰ 'ਚ ਉੱਨੀ ਸੌ ਸ਼ਾਇਦ ਅਠਾਨਵੇਂ 'ਚ ਸ਼ੁਰੂ ਹੋਇਆ ਸੀ। ਉਸ ਕਰਕੇ ਕਾਂਗਰਸ ਦਾ ਜਿਹੜਾ ਉਸ ਵੇਲੇ ਉਮੀਦਵਾਰ ਸੀ ਉਹ ਚੋਣ ਜਿਹੜਾ ਸੀ ਇਹ ਹਾਰ ਗਿਆ ਸੀ। ਉਸ ਤੋਂ ਪਹਿਲਾਂ ਇਹੋ ਜਿਹਾ ਵਿਵਾਦ ਨਹੀਂ ਸੀ ਹੁੰਦਾ। ਪਰ ਇਸ ਮੌਜੂਦਾ ਪੰਜਾਬ ਦੇ ਕੇਸ 'ਚ, ਚਤੁਰਵੇਦੀ ਦੇ ਕੇਸ 'ਚ ਕੋਈ ਬਹੁਤਾ ਦਮ ਨਹੀਂ ਲੱਗਦਾ। ਆਪ ਉਮੀਦਵਾਰ ਰਜਿੰਦਰ ਗੁਪਤਾ ਦਾ ਰਾਜ ਸਭਾ ਵਾਸਤੇ ਕਰੀਬ-ਕਰੀਬ ਲੱਗਦਾ ਵਾ ਰਸਤਾ ਸਾਫ਼ ਨਜ਼ਰ ਆਉਂਦਾ ਵਾ। ਇਹ ਸਾਰਾ ਮਸਲਾ ਇੱਕ ਸਾਜ਼ਿਸ਼ ਹੈ ਜਾਂ ਸ਼ਰਾਰਤ ਜਾਂ ਫਿਰ ਬਚਕਾਨਾ ਹਰਕਤ। ਇਹ ਜ਼ਰੂਰ ਹੈ ਕਿ ਇਹ ਘਟਨਾ ਆਮ ਆਦਮੀ ਪਾਰਟੀ ਵਾਸਤੇ ਖਤਰੇ ਦੀ ਘੰਟੀ ਹੈ।
ਹੁਣ ਤੋਂ ਦੋ ਹਜ਼ਾਰ ਸਤਾਈ ਚੋਣਾਂ ਨੂੰ ਲੈ ਕੇ ਦਲ ਬਦਲਣ ਦਾ ਸਿਲਸਿਲਾ ਸ਼ੁਰੂ ਹੋ ਸਕਦਾ ਹੈ। ਤਿੰਨ ਚਾਰ ਆਪ ਦੇ ਵਿਧਾਇਕ ਅੱਗੇ ਹੀ ਪਾਰਟੀ ਨਾਲੋਂ, ਆਮ ਆਦਮੀ ਪਾਰਟੀ ਨਾਲੋਂ ਖਫਾ ਨੇ। ਕਈ ਆਪ ਦੇ ਵਿਧਾਇਕਾਂ ਦੀ ਆਪਾਂ ਨੂੰ ਪਤਾ ਹੀ ਆ ਕਿ ਅਗਲੀ ਦੋ ਹਜ਼ਾਰ ਸਤਾਈ ਚੋਣ ਲਈ ਟਿਕਟ ਜਿਹੜੀ ਆ ਉਹ ਕੱਟੀ ਜਾਣੀ ਆ। ਹਰ ਚੋਣ 'ਚ ਹੁੰਦਾ ਹੀ ਆ। ਕੀ ਆਪ ਦੀ ਹਾਈ ਕਮਾਂਡ ਇਸ ਖਿਲਾਫਤ ਖਿਲਾਫਤ ਜਿਸ ਦੇ ਵਧਣ ਦੇ ਅਸਾਰ ਨੇ, ਇਸ ਨੂੰ ਸੰਭਾਲ ਪਾਵੇਗੀ? ਇਹ ਇੱਕ ਵੱਡਾ ਸਵਾਲ ਹੈ ਤੇ ਆਪ ਆਮ ਆਦਮੀ ਪਾਰਟੀ ਵਾਸਤੇ ਇੱਕ ਚੁਣੌਤੀ ਵੀ। This is my take.